ਦੋਸਤੋ, ਮੈਂ ਅੱਜ ਮੌਜੂਦ ਹਾਂ ਅਟਾਰੀ ਕਸਬਾ ਤੇ ਅਟਾਰੀ ਕਸਬਾ ਜ਼ਿਲ੍ਹਾ ਅੰਮ੍ਰਿਤਸਰ ਦਾ ਪਾਕਿਸਤਾਨ ਦੇ ਬਾਰਡਰ ਤੇ ਵਸਿਆ ਹੋਇਆ ਆਖਰੀ ਕਸਬਾ ਹੈ, ਜੋ ਸ਼ਾਮ ਸਿੰਘ ਦੀ ਅਟਾਰੀ ਕਰਕੇ ਜਗਤ ਪ੍ਰਸਿੱਧ ਹੈ। ਅਟਾਰੀ ਰੇਲਵੇ ਸਟੇਸ਼ਨ ਤੇ ਹੀ ਰੇਲਾਂ ਪਾਕਿਸਤਾਨ ਨੂੰ ਜਾਂਦੀਆਂ ਰਹੀਆਂ ਹਨ ਤੇ ਵਪਾਰ ਹੁੰਦਾ ਰਿਹਾ ਹੈ। ਤੇ ਅੱਜ ਤੁਹਾਨੂੰ ਵਿਖਾਉਣ ਜਾ ਰਿਹਾ ਹਾਂ ਸਰਦਾਰ ਸ਼ਾਮ ਸਿੰਘ ਅਟਾਰੀ ਦੀ ਯਾਦਗਾਰ। ਇਹ ਸਾਹਮਣੇ ਲਿਖਿਆ ਹੈ ਯਾਦਗਾਰ ਜਨਰਲ ਸ਼ਾਮ ਸਿੰਘ ਅਟਾਰੀ ਵਾਲਾ, ਜਿਸ ਵਿੱਚ ਤੁਹਾਨੂੰ ਉਸ ਮਹਾਨ ਜਰਨੈਲ ਦੀ ਸਮਾਧ ਤੇ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੰਵਰ ਨੌ ਨਿਹਾਲ ਸਿੰਘ ਦੀ ਬਰਾਤ ਦੇ ਇੰਤਜ਼ਾਮ ਲਈ ਬਣਾਇਆ ਹੋਇਆ ਉਹ ਤਲਾਬ ਵੀ ਵਿਖਾਵਾਂਗੇ। ਤੇ ਇਹ ਮੇਨ ਗੇਟ ਇਸ ਯਾਦਗਾਰ ਦਾ। ਇਤਿਹਾਸ ਅਨੁਸਾਰ ਮਹਾਨ ਜਰਨੈਲ ਸਰਦਾਰ ਸ਼ਾਮ ਸਿੰਘ ਦੀ ਪੁੱਤਰੀ ਨਾਨਕੀ ਦਾ ਵਿਆਹ ਵਿੱਚ ਆਈ ਬਰਾਤ ਇਸੇ ਥਾਂ ਤੇ ਢੁੱਕੀ ਸੀ ਤੇ ਇੱਥੇ ਹੀ ਮਿਲਣੀ ਹੋਈ ਸੀ ਤੇ ਇਹ ਵਿਆਹ ਅੱਜ ਤੱਕ ਦੁਨੀਆ ਦਾ ਸਭ ਤੋਂ ਮਹਿੰਗਾ ਵਿਆਹ ਮੰਨਿਆ ਗਿਆ ਹੈ, ਜਿਸ ਤੇ ਸਰਦਾਰ ਸ਼ਾਮ ਸਿੰਘ ਦੇ ਲਗਭਗ ਪੰਦਰਾਂ ਲੱਖ ਰੁਪਏ ਖਰਚ ਹੋਏ ਸਨ ਅਤੇ ਮਹਾਰਾਜਾ ਰਣਜੀਤ ਸਿੰਘ ਦੇ ਇਸ ਤੋਂ ਕਿਤੇ ਵੱਧ। ਦੱਸਦੇ ਹਨ ਕਿ ਵੀਹ ਲੱਖ ਰੁਪਏ ਤਾਂ ਉਹਨਾਂ ਨੇ ਤਾਂ ਨਹੀਂ ਕਰ ਛੱਡਿਆ ਸੀ। ਤੇ ਇਹ ਸਾਹਮਣੇ ਸਮਾਧ ਸਰਦਾਰ ਸ਼ਾਮ ਸਿੰਘ ਤੇ ਉਹਨਾਂ ਦੇ ਪਰਿਵਾਰ ਦੀਆਂ ਸਮਾਧਾਂ ਹਨ। ਫਿਲਹਾਲ ਤੁਹਾਨੂੰ ਵਿਖਾਉਣ ਜਾ ਰਹੇ ਹਾਂ ਤਲਾਬ, ਜਿਹੜਾ ਕਿ ਬਰਾਤ ਦੇ ਇੰਤਜ਼ਾਮ ਵਜੋਂ ਸਪੈਸ਼ਲ ਬਣਵਾਇਆ ਗਿਆ ਸੀ ਸਰਦਾਰ ਸ਼ਾਮ ਸਿੰਘ ਵੱਲੋਂ। ਇਹ ਦੇਖੋ ਜੀ ਤਲਾਬ ਤੇ ਇਤਿਹਾਸਕ ਤਲਾਬ ਦਾ ਆਹ ਇੱਕ ਪੌਣਾ ਬਣਿਆ ਹੋਇਆ ਹੈ, ਸ਼ਾਇਦ ਔਰਤਾਂ ਵਾਸਤੇ ਪੌਣਾ ਸੀ ਤੇ ਪੁਰਾਣੀਆਂ ਇੱਟਾਂ ਲੱਗੀਆਂ ਹੋਈਆਂ ਹਨ ਇਸ ਤਲਾਬ ਤੇ। ਵੀਰਾਨ ਪਿਆ ਤਲਾਬ ਤੇ ਇਹ ਪੌਣਾ। ਇਹ ਸਾਹਮਣੇ ਮਰਦਾਂ ਵਾਸਤੇ ਪੌੜੀਆਂ। ਮਰਦਾਂ ਦੇ ਇਸ਼ਨਾਨ ਵਾਸਤੇ ਪੌੜੀਆਂ, ਇਹਦੇ ਸਾਹਮਣੇ ਪੌੜੀਆਂ ਨਜ਼ਰ ਆ ਰਹੀਆਂ ਹਨ। ਕਿਉਂਕਿ ਬਰਾਤ ਇੱਥੇ ਢੁੱਕੀ ਸੀ ਔਰ ਰਾਤ ਰਹੀ ਸੀ ਔਰ ਬਰਾਤੀਆਂ ਦੇ ਸਵੇਰੇ ਉੱਠ ਕੇ ਇਸ਼ਨਾਨ ਕਰਨ ਵਾਸਤੇ ਤਲਾਬ ਸੀ।
ਇਹ ਸਪੈਸ਼ਲ ਖੁਦਵਾਇਆ ਗਿਆ ਸੀ ਸ਼ਾਮ ਸਿੰਘ ਅਟਾਰੀ ਵੱਲੋਂ ਉਸ ਇਤਿਹਾਸਕ ਵਿਆਹ ਦੇ ਇੰਤਜ਼ਾਮ ਵਜੋਂ। ਤੇ ਆਓ ਤੁਹਾਨੂੰ ਵਿਖਾਉਣਾ ਕਿ ਕਿਉਂਕਿ ਬਰਾਤ ਜਿਹੜੀ ਹੈ ਘੋੜਿਆਂ, ਹਾਥੀਆਂ ਦੇ ਰੱਥਾਂ ਤੇ ਆਈ ਸੀ, ਰਿਆਸਤਾਂ ਦੇ ਰਾਜੇ ਹਾਥੀ ਤੇ ਸਵਾਰ ਹੋ ਕੇ ਆਏ ਸਨ ਤੇ ਹਾਥੀਆਂ ਦੇ ਤੇ ਘੋੜਿਆਂ ਦੇ ਪਾਣੀ ਪੀਣ ਵਾਸਤੇ ਇੱਥੇ ਬਣਿਆ ਹੋਇਆ ਹੈ ਰੈਂਪ। ਇਹ ਰੈਂਪ ਬਣਵਾਇਆ ਗਿਆ ਸੀ। ਇਹ ਦੇਖੋ ਜੀ, ਰੈਂਪ ਦਾ ਮੂੰਹ ਅੰਮ੍ਰਿਤਸਰ ਵੱਲ ਹੈ, ਜਾਣੀ ਕਿ ਚੜ੍ਹਦੇ ਵੱਲ, ਤੇ ਇੱਥੋਂ ਘੋੜੇ ਤੇ ਹਾਥੀ ਥੱਲੇ ਉਤਰਦੇ ਤੇ ਪਾਣੀ ਪੀ ਕੇ ਵਾਪਸ ਮੁੜ ਜਾਂਦੇ। ਇਹ ਵੀ ਛੋਟੀਆਂ ਇੱਟਾਂ ਦਾ ਬਣਿਆ ਹੋਇਆ ਰੈਂਪ ਹੈ। ਤੇ ਤਲਾਬ ਬਿਲਕੁਲ ਵੀਰਾਨ ਤੇ ਸੁੱਕਾ ਪਿਆ, ਛੋਟੀ ਇੱਟ ਦੀ ਚਿਣਾਈ ਹੈ ਸਾਰੀ। ਆਹ ਦੇਖੋ, ਛੋਟੀ ਛੋਟੀਆਂ ਇੱਟਾਂ ਲੱਗੀਆਂ ਹੋਈਆਂ। ਮਹਾਰਾਜਾ ਰਣਜੀਤ ਸਿੰਘ ਨੇ ਇਸ ਵਿਆਹ ਤੇ ਇੰਨੀ ਖੁਸ਼ੀ ਮਨਾਈ ਕਿ ਦਿਲ ਖੋਲ੍ਹ ਕੇ ਦਾਨ ਦਿੱਤਾ ਤੇ ਦਿਲ ਖੋਲ੍ਹ ਕੇ ਹੀ ਪੈਸਿਆਂ ਦਾ ਮੀਂਹ ਵਰਾਇਆ। ਮੋਹਰਾਂ ਦੇ ਮੋਹਰਾਂ ਦੀਆਂ ਭਰੀਆਂ ਬੋਰੀਆਂ ਦੇ ਮੂੰਹ ਖੋਲ੍ਹ ਦਿੱਤੇ। ਇਸ ਵਿਆਹ ਵਿੱਚ ਰਿਆਸਤਾਂ ਦੇ ਰਾਜੇ ਤੇ ਹਿੰਦ ਦਾ ਗਵਰਨਰ ਅੰਗਰੇਜ਼ ਅਫਸਰ ਸਰ ਹੈਨਰੀ ਵੀ ਬਰਾਤ ਵਿੱਚ ਸ਼ਾਮਲ ਸੀ ਤੇ ਬਰਾਤ ਲੱਖਾਂ ਵਿੱਚ ਸੀ। ਅੱਜ ਤੱਕ ਐਡੀ ਵੱਡੀ ਬਰਾਤ ਕਦੀ ਕਿਸੇ ਢੁਕੀ ਨਹੀਂ ਵੇਖੀ ਜਿੰਨੀ ਇੱਥੇ ਢੁਕੀ ਸੀ। ਤੇ ਇਹ ਮਿਊਜ਼ੀਅਮ ਹੈ ਜੀ। ਅਜਾਇਬ ਘਰ ਬੰਦ ਪਿਆ ਹੈ ਤੇ ਇੱਧਰ ਇਸ ਮੈਮੋਰੀਅਲ ਪਾਰਕ ਵਿੱਚ ਇੱਕ ਟੈਂਕ ਰੱਖਿਆ ਗਿਆ ਹੈ ਦਰਸ਼ਕਾਂ ਦੇ ਦੇਖਣ ਵਾਸਤੇ। ਵਿਜੇਤਾ ਟੈਂਕ। ਲਿਖਿਆ ਨਜ਼ਰ ਆ ਰਿਹਾ ਹੈ ਇਸ ਟੈਂਕ ਬਾਰੇ। ਤੇ ਇਹ ਸਾਰਾ ਰਕਬਾ ਜਰਨੈਲ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦੀ ਜਗੀਰ ਹੋਇਆ ਕਰਦਾ ਸੀ ਤੇ ਇੱਥੇ ਕਿਤੇ ਮਿਲਣੀ ਵੀ ਹੋਈ ਸੀ, ਜਿਸ ਮਿਲਣੀ ਵਿੱਚ ਬਹੁਤ ਵੱਡੇ ਵੱਡੇ ਤੋਹਫੇ ਰਿਸ਼ਤੇਦਾਰਾਂ ਨੂੰ ਦਿੱਤੇ ਗਏ। ਤੇ ਇਹ ਸਮਾਧਾਂ ਹਨ ਇਸ ਪਰਿਵਾਰ ਦੀਆਂ। ਇਹ ਸਮਾਧ ਹੈ ਮਾਤਾ ਆਸ ਕੌਰ ਦੀ।
ਤੇ ਹੁਣ ਤੁਹਾਨੂੰ ਵਿਖਾਉਣਾ ਉਸ ਮਹਾਨ ਜਰਨੈਲ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦੀ ਸਮਾਧ, ਜਿਸ ਦਾ ਸੰਸਕਾਰ ਇਸੇ ਜਗ੍ਹਾ 'ਤੇ ਕੀਤਾ ਗਿਆ ਸੀ, ਜਿਹੜੇ ਕਿ ਦਸ ਫਰਵਰੀ ਅਠਾਰਾਂ ਸੌ ਛਿਆਲੀ ਨੂੰ ਸਭਰਾਵਾਂ ਦੀ ਜੰਗ ਵਿੱਚ ਸ਼ਹੀਦ ਹੋ ਗਏ ਸਨ ਤੇ ਸਭ ਤੋਂ ਵਫਾਦਾਰ ਜਰਨੈਲ ਸਿੱਖ ਰਾਜ ਦੇ ਹੋਏ ਹੋਏ ਹਨ, ਜਿਨ੍ਹਾਂ ਨੇ ਖੂਨ ਦਾ ਆਖਰੀ ਕਤਰਾ ਤੱਕ ਇਸ ਖਾਲਸਾ ਰਾਜ ਲਈ ਵਹਾ ਦਿੱਤਾ। ਇਹ ਹੈ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦੀ ਸਮਾਧ। ਡੋਗਰੇ ਸਰਦਾਰਾਂ ਦੀ ਗੱਦਾਰੀ ਕਰਕੇ ਸਭਰਾਵਾਂ ਦੀ ਜੰਗ ਵਿੱਚ ਮਹਾਨ ਜਰਨੈਲ ਸ਼ਹੀਦ ਹੋ ਗਿਆ। ਸਮਾਧ ਜਰਨੈਲ ਸਰਦਾਰ ਸ਼ਾਮ ਸਿੰਘ ਜੀ ਸ਼ਹੀਦ। ਸਰਦਾਰ ਸ਼ਾਮ ਸਿੰਘ ਸਿੱਖ ਰਾਜ ਦਾ ਸਭ ਤੋਂ ਵੱਧ ਬਹਾਦਰ ਅਤੇ ਵਫਾਦਾਰ ਜਰਨੈਲ ਹੋਇਆ। ਜਦੋਂ ਉਹਨਾਂ ਦੀ ਲੋਥ ਸਭਰਾਵਾਂ ਤੋਂ ਇੱਥੇ ਪਹੁੰਚੀ ਤਾਂ ਉਹਨਾਂ ਦੀ ਸਰਦਾਰਨੀ ਵੀ ਸੱਜ ਵਿਆਹ ਕੱਪੜਿਆਂ 'ਚ ਉਹਨਾਂ ਨਾਲ ਹੀ ਸਤੀ ਹੋ ਗਈ, ਜਿਹੜੀ ਕਿ ਆਖਰੀ ਸਤੀ ਮੰਨੀ ਗਈ ਹੈ। ਤੇ ਇਹ ਇੱਕ ਬੋਹੜ ਦਾ ਰੁੱਖ ਸਮਾਧ ਦੇ ਨੇੜੇ ਤੇ ਇੱਕ ਖੂਹ ਨਜ਼ਰ ਆ ਰਿਹਾ ਹੈ। ਆਓ ਵੇਖਦੇ ਹਾਂ। ਇਹ ਪੁਰਾਤਨ ਖੂਹ, ਹਲਟਾਂ ਵਾਲਾ ਖੂਹ, ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦੀ ਜਗੀਰ ਦਾ ਹਿੱਸਾ ਹੁੰਦਾ ਸੀ। ਇੱਥੇ ਚੱਲਦੀਆਂ ਸਨ ਟਿੰਡਾਂ। ਵਾਹ ਜੀ ਵਾਹ, ਪੁਰਾਣੀਆਂ ਇੱਟਾਂ ਦਾ ਬਣਿਆ ਹੋਇਆ ਖੂਹ।
ਬਾਬਾ ਜੀ, ਇਹ ਹਲਟ ਸੀ ਇੱਥੇ?
ਹਾਂਜੀ ਹਾਂਜੀ।
ਹਲਟੀ ਸੀ।
ਹਾਂਜੀ ਹਾਂਜੀ।
ਇਹ ਜਰਨੈਲ ਸ਼ਾਮ ਸਿੰਘ ਅਟਾਰੀ ਦੀ।
ਹਾਂਜੀ।
ਅੱਛਾ।
ਪੁਰਾਤਨ ਬੇਰੀ ਮਹਾਰਾਜਾ ਰਣਜੀਤ ਸਿੰਘ ਵੇਲੇ ਦੀ ਆ।
ਹਾਂਜੀ।
ਆ ਬੇਰੀ ਪੁਰਾਤਨ।
ਅੱਛਾ ਬੇਰੀ, ਅੱਛਾ ਬੇਰੀ ਉਸ ਸਮੇਂ ਦੀ ਪੁਰਾਣੀ।
ਹਾਂਜੀ। ਹਾਂਜੀ।
ਠੀਕ। ਤੇ ਇਹ ਰੁੱਖ ਬੋਹੜ ਦਾ?
ਉਹ ਉਸੇ ਟਾਈਮ ਦਾ ਹੈ ਜਿਹੜੇ ਉੱਤੇ ਆ ਦੂਸਰਾ ਖਜੂਰ ਲੱਗਾ ਹੈ ਪੁਰਾਤਨ।
ਠੀਕ, ਅੱਛਾ ਅੱਛਾ ਜੀ।
ਆ ਦੂਸਰਾ ਖਜੂਰ ਲੱਗਾ ਉੱਥੋਂ।
ਹੂੰ, ਅੱਛਾ ਜੀ। ਹੂੰ, ਇਹਦੇ ਵਿੱਚ ਖਜੂਰ ਔਰ ਅੱਛਾ ਜੀ, ਬੋਹੜ ਦੇ ਉੱਤੇ ਖਜੂਰ ਉੱਗਿਆ ਹੋਇਆ।
ਹਾਂਜੀ। ਹਾਂਜੀ ਹਾਂਜੀ। ਹੋਰ ਜਲ ਪਾਣੀ?
ਬੜਾ ਹੈ। ਹਾਂਜੀ,
ਜਲ ਪਾਣੀ।
ਬਸ ਚੜ੍ਹਦੀ ਕਲਾ। ਤੁਸੀਂ ਇੱਥੇ ਸੇਵਾਦਾਰ ਹੋ ਇਹ ਗੁਰਦੁਆਰਾ ਸਾਹਿਬ?
ਹਾਂਜੀ, ਮੈਨੂੰ ਹੋ ਗਏ ਪੱਚੀ ਸਾਲ ਸੇਵਾ ਕਰਦੇ ਨੂੰ।
ਹਾਂਜੀ, ਠੀਕ ਹੈ ਜੀ। ਮੇਨ ਸਮਾਧ ਇਹੋ ਹੀ ਹੈ ਸ਼ਾਮ ਸਿੰਘ ਅਟਾਰੀ ਵਾਲੇ ਦੀ,
ਹਾਂਜੀ, ਮੇਨ ਸਮਾਜ ਲਾਗੇ ਕਾਨ ਸਿੰਘ ਉਹਨਾਂ ਦੇ ਪੁੱਤਰ ਦੀ,
ਪੁੱਤਰ ਦੀ ਤੇ ਨਾਲੇ ਉਹਨਾਂ ਦੇ ਪਿਤਾ ਦੀ ਵੀ, ਨਿਹਾਲ ਸਿੰਘ ਦੀ, ਸਰਦਾਰ ਨਿਹਾਲ ਸਿੰਘ।
ਉਹ ਸਰਦਾਰ ਨਿਹਾਲ ਸਿੰਘ। ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਚਾਹ ਬਣਾਈ ਜੀ?
ਨਹੀਂ ਜੀ, ਚੜ੍ਹਦੀ ਕਲਾ।
ਅੱਛਾ, ਇਹ ਸਾਰਾ ਰਕਬਾ ਤੇ ਮ- ਮਹਿਲ ਕਿੱਧਰ ਨੇ, ਕਿਲੇ?
ਹਾਂਜੀ ਹਾਂਜੀ। ਮਹਿਲ ਬਾਜ਼ਾਰ 'ਚ।
ਬਾਜ਼ਾਰ ਵਿੱਚ ਹੈ ਜੇ?
ਹਾਂਜੀ, ਹੈਗੇ ਆ ਜੀ, ਫੈਮਿਲੀ ਰਹਿੰਦੀ ਸੀ।
ਰਹਿੰਦੀ ਫੈਮਿਲੀ?
ਹਾਂਜੀ ਜੀ।
ਅੱਛਾ ਜੀ। ਗੱਡੀ ਚੱਲ ਜਾਂਦੀ ਉੱਥੇ?
ਹਾਂਜੀ, ਗੱਡੀ ਚੱਲ ਜਾਂਦੀ ਹੈ।
ਚੰਗਾ ਜੀ, ਚੜ੍ਹਦੀ ਕਲਾ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਵੇਖ ਰਹੇ ਹੋ ਯਾਦਗਾਰ ਅਤੇ ਸਮਾਧ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਤੇ ਨਿਸ਼ਾਨ ਸਾਹਿਬ ਝੁੱਲ ਰਿਹਾ ਹੈ ਇਸ ਸਮਾਧ ਵਾਲੇ ਕੰਪਲੈਕਸ ਵਿੱਚ। ਸਰਦਾਰ ਸ਼ਾਮ ਸਿੰਘ ਅਟਾਰੀ ਤੇ ਉਹਦੇ ਸੈਨਿਕਾਂ ਦੁਆਰਾ ਲੜੀ ਗਈ ਲੜਾਈ ਸਭਰਾਵਾਂ ਦੀ ਜੰਗ। ਜੰਗਨਾਮਾ ਸਿੰਘਾਂ ਤੇ ਫਿਰੰਗੀਆਂ ਵਿੱਚ ਕਵੀ ਸ਼ਾਹ ਮੁਹੰਮਦ ਇਸ ਪ੍ਰਕਾਰ ਲਿਖਦਾ ਹੈ। ਆਈਆਂ ਪੜਤਲਾਂ ਬੀੜ ਕੇ ਤੋਪਖਾਨੇ, ਅੱਗੋਂ ਸਿੰਘਾਂ ਨੇ ਪਾਸੜੇ ਮੋੜ ਸੁੱਟੇ। ਮੇਵਾ ਸਿੰਘ ਤੇ ਮਾਖੇ ਖਾਂ ਹੋਏ ਸਿੱਧੇ, ਹੱਲੇ ਤਿੰਨ ਫਿਰੰਗੀ ਦੇ ਤੋੜ ਸੁੱਟੇ। ਸ਼ਾਮ ਸਿੰਘ ਸਰਦਾਰ ਅਟਾਰੀ ਵਾਲੇ ਬੰਦ ਸ਼ਾਸਤਰੀ ਜੋੜ ਵਿਛੋੜ ਸੁੱਟੇ। ਸ਼ਾਹ ਮੁਹੰਮਦਾ ਸਿੰਘਾਂ ਨੇ ਗੋਰਿਆਂ ਦੇ ਵਾਂਗ ਨਿੰਬੂਆਂ ਲਹੂ ਨਿਚੋੜ ਸੁੱਟੇ। ਪਏ ਬਾਵਿਓਂ ਹੋਏ ਕੇ ਫੇਰ ਧਾਵਾ, ਫਰਾਂਸੀਸੀ ਤੇ ਜਿੱਥੇ ਸੀ ਚਾਰ ਯਾਰੀ। ਕੁੰਡਲ ਘੱਤਿਆ ਵਾਂਗ ਕਮਾਨ ਗੋਸ਼ੇ, ਬਣੀ ਆਣ ਸਰਦਾਰਾਂ ਨੂੰ ਬਹੁਤ ਖੁਆਰੀ। ਤੇਜਾ ਸਿੰਘ ਸਰਦਾਰਪੁਰ ਵੜ ਦਿੱਤਾ, ਕਰੀ ਨਸ ਨਾ ਜਾਏ ਇਹ ਫੌਜ ਸਾਰੀ। ਸ਼ਾਹ ਮੁਹੰਮਦਾ ਮਰਨ ਸ਼ਹੀਦ ਹੋ ਕੇ ਅਤੇ ਜਾਨ ਨਾ ਕਰਨਗੇ ਫੇਰ ਪਿਆਰੀ। ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਦੋਵੇਂ ਪਾਤਸ਼ਾਹੀ ਫੌਜਾਂ ਭਾਰੀਆਂ ਨੇ। ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੀ। ਸਣੇ ਆਦਮੀ ਗੋਲੀਆਂ ਨਾਲ ਉੱਡਣ, ਹਾਥੀ ਡਿੱਗਦੇ ਸਣੇ ਅੰਬਾਰੀਆਂ ਨੇ। ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਸੋ ਜਰਨੈਲ ਸਰਦਾਰ ਸ਼ਾਮ ਸਿੰਘ ਮਰਦਾਂ ਵਾਂਗੂ ਬੜੀ ਹੀ ਬਹਾਦਰੀ ਨਾਲ ਲੜਿਆ ਕਿ ਦੁਸ਼ਮਣ ਵੀ ਉਸ ਦੀ ਸਿਫਤ ਕਰਨੋਂ ਨਾ ਰਹਿ ਸਕੇ। ਅੰਗਰੇਜ਼ ਕੀ ਸਮਕਾਲੀ ਮੁਸਲਮਾਨ ਲਿਖਾਰੀਆਂ ਕਵੀਆਂ ਨੇ ਵੀ ਉਸ ਦੀ ਸੂਰਬੀਰਤਾ ਨੂੰ ਸਰਾਹਿਆ। ਇਸ ਬਾਰੇ ਜ਼ਿਆਦਾ ਜਾਣਨਾ ਚਾਹੁੰਦੇ ਹੋ ਤਾਂ ਪੜ੍ਹੋ ਪੁਸਤਕ ਸਿੱਖ ਰਾਜ ਦੀਆਂ ਸ਼ਾਮਾਂ, ਲੇਖਕ ਗਿਆਨੀ ਤਰਲੋਕ ਸਿੰਘ ਤੇ ਪ੍ਰਕਾਸ਼ਕ ਖਾਲਸਾ ਬ੍ਰਦਰਜ਼, ਮਾਈ ਸੇਵਾ ਬਾਜ਼ਾਰ, ਅੰਮ੍ਰਿਤਸਰ। ਜਦੋਂ ਸਰਦਾਰ ਸ਼ਾਮ ਸਿੰਘ ਅਟਾਰੀ ਰਾਣੀ ਜਿੰਦਾਂ ਦਾ ਸੁਨੇਹਾ ਮਿਲਣ ਤੇ ਸਭਰਾਵਾਂ ਦੀ ਜੰਗ ਵਿੱਚ ਪਹੁੰਚਿਆ ਤਾਂ ਲਿਖਾਰੀ ਉਸ ਨੂੰ ਇੰਜ ਬਿਆਨ ਕਰਦਾ ਹੈ। ਜਦੋਂ ਲਾਲ ਸਿੰਘ ਤੇ ਤੇਜਾ ਸਿੰਘ ਪਿੱਠਾਂ ਵਿਖਾ ਗਏ ਤਾਂ ਉਸ ਵੇਲੇ ਸਰਦਾਰ ਸ਼ਾਮ ਸਿੰਘ ਅਟਾਰੀ ਆਪਣੇ ਅੱਠ ਸੌ ਜਵਾਨਾਂ ਨੂੰ ਨਾਲ ਲੈ ਕੇ ਰਣਤੱਤੇ ਵਿੱਚ ਪੁੱਜ ਪਿਆ ਸੀ। ਉਸਨੇ ਦੁੱਧ ਚਿੱਟੇ ਤਿੰਨ ਕੱਪੜੇ ਪਹਿਨੇ ਹੋਏ ਸਨ ਤੇ ਚਿੱਟੇ ਘੋੜੇ ਉੱਤੇ ਹੀ ਉਹ ਸਵਾਰ ਸੀ। ਚਾਂਦੀ ਰੰਗੇ ਲੰਮੇ ਦਾੜ੍ਹੇ ਵਿੱਚ ਨੂਰੀ ਚਿਹਰਾ ਦਗ ਦਗ ਪਿਆ ਕਰਦਾ ਸੀ। ਗੁੱਸੇ ਨਾਲ ਅੱਖਾਂ ਵਿੱਚੋਂ ਲਹੂ ਡੁੱਲ ਰਿਹਾ ਸੀ। ਚਿਹਰੇ ਤੇ ਜਲਾਲ ਇਤਨਾ ਸੀ ਕਿ ਨਜ਼ਰ ਭਰ ਕੇ ਵੇਖਿਆ ਨਹੀਂ ਸੀ ਜਾ ਸਕਦਾ। ਨਾਗਣੀ ਦੀ ਭੈਣ ਤੇ ਬਿਜਲੀ ਵਾਂਗ ਚਮਕਦੀ ਤਲਵਾਰ ਨੂੰ ਘੁਮਾਉਂਦਾ ਹੋਇਆ ਆਪਣੇ ਜਵਾਨਾਂ ਨੂੰ ਸ਼ਹੀਦੀਆਂ ਪਾਉਣ ਵਾਸਤੇ ਪ੍ਰੇਰਿਆ ਸੀ। ਫੌਜ ਵਿੱਚ ਅਬਰਤੀ ਫੈਲ ਚੁੱਕੀ ਸੀ। ਸੈਨਾਪਤੀਆਂ ਤੋਂ ਬਿਨਾਂ ਲੜਨ ਵਾਲੀ ਫੌਜ ਕੋਲ ਲੜਨ ਦਾ ਸਮਾਨ ਵੀ ਕੋਈ ਨਹੀਂ ਸੀ। ਸਿਰਫ ਤਲਵਾਰਾਂ, ਨੇਜੇ ਤੇ ਬੰਦੂਕਾਂ ਦੀਆਂ ਸੰਗੀਨਾਂ ਹੀ ਸਨ, ਜਿਨ੍ਹਾਂ ਨਾਲ ਉਹ ਲੜ ਰਹੇ ਸਨ। ਆਹ! ਸਰਦਾਰ ਜਿੱਧਰ ਵੀ ਨਜ਼ਰ ਮਾਰਦਾ ਸੀ, ਉੱਧਰ ਹੀ ਦੁਸ਼ਮਣ ਦੀਆਂ ਤੋਪਾਂ ਤੇ ਬੰਦੂਕਾਂ ਨਾਲ ਸਿੰਘ ਭੁੱਜਦੇ ਜਾ ਰਹੇ ਸਨ। ਜ਼ਖਮੀਆਂ ਦੇ ਮੂੰਹ ਵਿੱਚ ਪਾਣੀ ਦਾ ਘੁੱਟ ਪਾਉਣ ਵਾਲਾ ਵੀ ਕੋਈ ਨਹੀਂ ਸੀ ਰਿਹਾ। ਕਈ ਜੀ ਭਿਆਣੇ ਉਹ ਦਰਿਆਵਾਂ 'ਚ ਛਾਲਾਂ ਮਾਰ ਕੇ ਆਪਣੀ ਅਗਣੀ ਨੂੰ ਠੰਡਾ ਕਰ ਰਹੇ ਸਨ। ਲਹੂ ਰੰਗੇ ਪਾਣੀ ਵਿੱਚ ਸਿੰਘਾਂ ਦੀਆਂ ਲੋਥਾਂ ਮੱਛੀਆਂ ਵਾਂਗ ਤਰ ਰਹੀਆਂ ਸਨ। ਤੇ ਇਹਨਾਂ ਸਮਾਧਾਂ ਕੋਲ ਹੀ ਸਮਾਧ ਹੈ ਸਰਦਾਰ ਨਿਹਾਲ ਸਿੰਘ ਅਟਾਰੀ ਵਾਲੇ ਦੀ। ਤੇ ਨਿਹਾਲ ਸਿੰਘ ਅਟਾਰੀ ਵਾਲਾ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਦੇ ਵਾਲਦ ਪਿਤਾ ਜੀ ਸਨ ਤੇ ਉਹਨਾਂ ਦੀ ਸਮਾਧ ਵੀ ਇੱਥੇ ਬਣੀ ਹੋਈ ਹੈ। ਇਹ ਛੋਟੀ ਛੋਟੀਆਂ ਇੱਟਾਂ ਸਮਾਧ ਦੇ ਨਾਲ ਲੱਗੀਆਂ ਹੋਈਆਂ ਤੇ ਅੰਦਰ ਬਣੀ ਹੈ ਸਮਾਧ ਸਰਦਾਰ ਨਿਹਾਲ ਸਿੰਘ ਅਟਾਰੀ, ਸਮਾਧ ਸਰਦਾਰ ਨਿਹਾਲ ਸਿੰਘ ਅਟਾਰੀ। ਤੇ ਇਹਨਾਂ ਦੀ ਡੈਥ ਹੋਈ ਸੀ ਅਠਾਰਾਂ ਸੌ ਉੱਨੀ ਚ ਤੇ ਇਹਨਾਂ ਦਾ ਵੀ ਡੈਥ ਦਾ ਕਾਰਨ ਬੜਾ ਹੈਰਾਨੀਜਨਕ ਹੈ। ਇਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਸਿਰਹਾਣੇ ਖੜ੍ਹੇ ਹੋ ਕੇ ਅਰਦਾਸ ਕੀਤੀ ਸੀ, ਮੈਂ ਮਰਾਂ ਤੂੰ ਜੀਵੇ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਬੜੇ ਸਖਤ ਬਿਮਾਰ ਹੋ ਗਏ ਸਨ ਤੇ ਬਚਣ ਦੀ ਕੋਈ ਆਸ ਨਹੀਂ ਰਹੀ ਸੀ। ਸੋ ਉਹਨਾਂ ਨੇ ਅਰਦਾਸ ਕੀਤੀ, ਉਹ ਧੁਰ ਦਰਗਾਹ ਪ੍ਰਵਾਨ ਹੋਈ। ਇਹ ਲਿਖਿਆ ਹੋਇਆ ਇਤਿਹਾਸ। ਤੇ ਇਹਨਾਂ ਦੀ ਮੌਤ ਅਠਾਰਾਂ ਸੌ ਉੱਨੀ ਵਿੱਚ ਹੋ ਗਈ ਸੀ ਤੇ ਮਹਾਰਾਜਾ ਰਣਜੀਤ ਸਿੰਘ ਜੀ ਰਾਜੀ ਹੋ ਗਏ ਸਨ। ਸਰਦਾਰ ਨਿਹਾਲ ਸਿੰਘ ਅਟਾਰੀ ਵਾਲਾ ਵੀ ਬੜੇ ਬਹਾਦਰ ਯੋਧਾ ਸਨ। ਇਹਨਾਂ ਨੇ ਵੀ ਕਸੂਰ ਦੀ ਜੰਗ ਵੇਲੇ ਆਪਣੀ ਬਹਾਦਰੀ ਦੇ ਜੌਹਰ ਵਿਖਾਏ ਸਨ, ਜਿਸ ਤੋਂ ਮਹਾਰਾਜਾ ਰਣਜੀਤ ਸਿੰਘ ਬਹੁਤ ਪ੍ਰਭਾਵਿਤ ਸਨ ਤੇ ਉਹਨਾਂ ਦੇ ਸਦਾ ਲਈ ਮਿੱਤਰ ਬਣ ਗਏ ਸਨ।